ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਮਨਜੀਤ ਕੌਰ। ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਖੁਸ਼ ਰਹੋ, ਸੋਨੂੰ ਦੁੱਖ ਦਰਦ ਤਕਲੀਫਾਂ ਕੋਈ ਵੀ ਤੰਗ ਨਾ ਕਰਨ। ਮੇਰੀ ਮਹਾਰਾਜ ਅੱਗੇ ਇਹੀ ਅਰਦਾਸ ਹੈ। ਜੋ ਵੀ ਭੈਣ ਭਰਾ ਮੇਰੇ ਨਾਲ ਜੁੜ ਚੁੱਕੇ ਆ, ਮੈਂ ਸਭ ਲਈ ਅਰਦਾਸ ਕਰਦੀ ਹਾਂ। ਜਿਹੜਾ ਦੁਸ਼ਮਣ ਹੈ, ਮੈਂ ਉਹਦੇ ਲਈ ਵੀ ਅਰਦਾਸ ਕਰਦੀ ਹਾਂ ਵੀ ਮਾਲਕਾ ਮਹਾਰਾਜ, ਇਹ ਜ਼ਿੰਦਗੀ ਸਭ ਨੂੰ ਖੁਸ਼ੀਆਂ ਭਰੀ ਦੇਵੀਂ ਮਾਲਕਾ, ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਨਾ ਆਵੇ। ਆਪਾਂ ਸਭ ਲਈ ਦੁਆਵਾਂ ਮੰਗਦੇ ਹਾਂ, ਕਿਉਂਕਿ ਗੁਰੂ ਮਹਾਰਾਜ ਸਿਖਾਉਂਦੇ ਆ ਵੀ ਜੋ ਦੂਜਿਆਂ ਦੀ ਖੈਰ ਮੰਗਦੇ ਆ, ਉਹਨਾਂ ਦੀ ਪਰਮਾਤਮਾ ਆਪ ਰਾਖੀ ਕਰਦਾ। ਜੋ ਦੂਜਿਆਂ ਤੇ ਸੜਦੇ ਆ, ਉਹਨਾਂ ਨੂੰ ਪਰਮਾਤਮਾ ਫਿਰ ਅੱਗੇ ਨਹੀਂ ਵਧਣ ਦਿੰਦਾ। ਅੱਜ ਆਪਾਂ ਗੱਲ ਕਰਦੇ ਹਾਂ ਜੀ ਵੀ ਜੋ ਮਰਜ਼ੀ ਹੋ ਜੇ, ਆਪਾਂ ਹਰ ਹਾਲ ਦੇ ਵਿੱਚ ਜ਼ਿੰਦਗੀ ਜਿਉਂ ਕੇ ਦਿਖਾਉਣੀ ਆ, ਖੁਸ਼ ਰਹਿਣਾ। ਸਭ ਤੋਂ ਪਹਿਲਾ ਰੂਲ ਬਣਾ ਲਓ, ਜੇ ਜ਼ਿੰਦਗੀ ਖੁਸ਼ੀ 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 ਜਿਉਣਾ ਚਾਹੁੰਦੇ ਹੋ, ਬਿਮਾਰੀਆਂ ਰਹਿਤ ਜਿਉਣਾ ਚਾਹੁੰਦੇ ਹੋ, ਜ਼ਿੰਦਗੀ ਤੇ ਆਏ ਹੋ ਤੇ ਨਜ਼ਾਰੇ ਲੈਣਾ ਚਾਹੁੰਦੇ ਹੋ, ਤਾਂ ਜੁੜੋ ਮੇਰੇ ਨਾਲ, ਠੀਕ ਹੈ ਜੀ। ਕਿਉਂਕਿ ਜਿਸ ਬੰਦੇ ਨੇ ਜੋ ਹੰਢਾਇਆ ਹੁੰਦਾ, ਉਹ ਤੁਹਾਨੂੰ ਉਹੀ ਦੱਸਦਾ। ਜੋ ਕਿਤਾਬਾਂ ਕਾਪੀਆਂ 'ਚ ਲਿਖਿਆ ਹੁੰਦਾ, ਇੱਕ ਵਿਆਖਿਆ ਹੁੰਦੀ ਹੈ। ਪਰ ਜੇ ਹੁਣ ਆਪਾਂ ਦੇਖੀਏ ਰੀਅਲ ਲਾਈਫ 'ਚ ਕਿਸੇ ਨੇ ਕੁਛ ਹੰਢਾਇਆ ਤੇ ਉਹ ਤੁਹਾਡੇ ਨਾਲ ਗੱਲ ਕਰ ਰਿਹਾ, ਉਹ ਗੱਲ ਵੱਖਰੀ ਹੁੰਦੀ ਹੈ। ਕਿਉਂਕਿ ਆਪਾਂ ਲੱਖਾਂ ਹਜ਼ਾਰਾਂ ਕਰੋੜ ਦਰਦ ਹੰਢਾ ਕੇ ਵੀ ਖੁਸ਼ ਹਾਂ। ਕਹਿਣ ਦਾ ਭਾਵ ਸਭ ਤੋਂ ਮਾੜੀ ਹੁੰਦੀ ਹੈ ਗਰੀਬੀ, ਉਹ ਵੀ ਹੰਢਾਈ ਹੈ। ਉਦੋਂ ਮਾੜਾ ਆ ਜਾਂਦਾ ਰੋਗ, ਉਹ ਵੀ ਹੰਢਾਇਆ। ਉਦੋਂ ਮਾੜਾ ਆ ਜਾਂਦੇ ਹਨ ਰਿਸ਼ਤੇ ਵੀ ਜਿਹੜੇ ਤੰਗ ਕਰਦੇ ਆ, ਉਹ ਵੀ ਦੇਖ ਲਏ। ਤੇ ਫਿਰ ਦੁਨੀਆ ਦਾ ਤਾਂ ਤੁਹਾਨੂੰ ਪਤਾ ਕੋਈ ਅੰਤ ਹੀ ਨਹੀਂ ਹੈਗਾ ਵੀ ਜਿਹੜੀ ਆਪਾਂ ਨੂੰ ਦੁੱਖ ਦਿੰਦੀ ਆ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੈਂ ਗੱਲ ਸਿਰਫ ਉਹਨਾਂ ਦੀ ਕਰਦੀ ਹਾਂ ਜਿਹੜੇ ਲੋਕ ਦੁਖੀ ਰਹਿੰਦੇ ਆ। ਚਲੋ ਜਿਨ੍ਹਾਂ ਨੂੰ ਪਰਮਾਤਮਾ ਨੇ ਖੁਸ਼ੀਆਂ ਦਿੱਤੀਆਂ, ਆਪਣੇ ਪਰਿਵਾਰ 'ਚ ਉਹ ਖੁਸ਼ ਆ ਤੇ ਮਹਾਰਾਜ ਉਹਨਾਂ ਨੂੰ ਖੁਸ਼ ਹੀ ਰੱਖੇ। ਸੋ ਕਿੰਨੇ ਵੀ ਤੁਸੀਂ ਆਪਦੇ ਘਰੇ ਸੌਖੇ ਹੋ, ਜਿੰਨੇ ਮਰਜ਼ੀ ਤੁਸੀਂ ਪੈਸੇ ਵਾਲੇ ਹੋ, ਜਿੰਨੇ ਮਰਜ਼ੀ ਤੁਸੀਂ ਅਮੀਰ ਰਿਚ ਹੋ, ਹਨਾ, ਪਰ ਪਰਮਾਤਮਾ ਨਾਲ ਜ਼ਰੂਰ ਜੁੜ ਕੇ ਰਹੋ, ਕਿਉਂਕਿ ਖੁਸ਼ੀਆਂ ਪਰਮਾਤਮਾ ਦੀਆਂ ਦਿੱਤੀਆਂ ਹੁੰਦੀਆਂ। ਜੇ ਤੁਸੀਂ ਪਰਮਾਤਮਾ ਤੋਂ ਦੂਰ ਹੋਗੇ ਤੇ ਖੁਸ਼ੀਆਂ ਦੂਰ ਹੋਣ ਲੱਗਿਆ ਦੇਰ ਨਹੀਂ ਲੱਗਦੀ। ਤੁਹਾਨੂੰ ਪਤਾ ਵੀ ਇੱਥੇ ਕਰੋੜਪਤੀ ਰੋੜਪਤੀ ਬਣ ਜਾਂਦੇ ਆ ਤੇ ਰੋੜਪਤੀ ਕਰੋੜਪਤੀ ਬਣ ਜਾਂਦੇ ਆ। ਗੱਲ ਸੱਚ ਹੈ, ਹੰਡਰਡ ਪਰਸੈਂਟ ਸੱਚ ਹੈ। ਜ਼ਿੰਦਗੀ 'ਚ ਖੁਸ਼ ਰਹਿਣ ਦਾ ਸਭ ਤੋਂ ਪਹਿਲਾ ਇੱਕ ਤਰੀਕਾ ਬਣਾ ਲਓ, ਸੁਣਨੀਆਂ ਛੱਡ ਦਿਓ। ਸੌਖੇ ਰਹਿਣਾ, ਬਿਮਾਰੀਆਂ ਰਹਿਤ ਰਹਿਣਾ ਨਾ, ਤਾਂ ਸੁਣਨੀਆਂ ਛੱਡ ਦਿਓ ਲੋਕਾਂ ਦੀਆਂ, ਮੇਰੀਆਂ ਤੇਰੀਆਂ ਸਭ ਦੀਆਂ ਹੀ ਲਾ ਲਓ। ਸੁਣੋ ਨਾ, ਕਿਸੇ ਦੀ ਨਾ ਸੁਣੋ। ਆਪਦੀ ਮਿਹਨਤ ਕਰੋ, ਕਿਰਤ ਕਰਕੇ ਖਾਓ, ਨਾ ਤੁਹਾਨੂੰ ਰੋਗ ਲੱਗੇ, ਨਾ ਤੁਹਾਨੂੰ ਦੁੱਖ ਆਵੇ। ਪਰ ਇਹ ਨਾ ਰੂਲ ਥੋੜ੍ਹੇ ਔਖੇ ਹੈ, ਇਹਨਾਂ ਨੂੰ ਅਪਣਾਉਂਦਾ ਕੋਈ ਕੋਈ ਹੈ ਜੀ। ਜਿਹੜਾ ਅਪਣਾ ਲੈਂਦਾ ਉਹ ਤਾਂ ਫਿਰ ਗੁਰੂ ਨਾਲ ਜੁੜ ਜਾਂਦਾ। ਤੁਸੀਂ ਆਪਣੀਆਂ ਦੁੱਖ ਤਕਲੀਫਾਂ 'ਚ ਆਪ ਨਹੀਂ ਰੋਣਾ ਬਹਿ ਕੇ ਕਦੇ ਵੀ। ਮੈਂ ਬਿਮਾਰ ਹਾਂ ਜੀ, ਮੈਨੂੰ ਕੈਂਸਰ ਹੈ ਜੀ, ਮੇਰੀ ਕਿਡਨੀ ਫੇਲ ਹੈ ਜੀ, ਮੇਰਾ ਗੁਰਦਾ ਫੇਲ ਹੈ, ਜਾਂ ਮੇਰਾ ਕੋਈ ਫੇਫੜਾ ਫੇਲ ਹੈ ਜੀ, ਮੈਨੂੰ ਡਾਕਟਰਾਂ ਨੇ ਜਵਾਬ ਦਿੱਤਾ, ਇਹਨਾਂ ਚੀਜ਼ਾਂ 'ਚ ਨਾ ਪਿਆ ਕਰੋ।
ਇਹ ਫਿਕਰਾਂ ਤੁਸੀਂ ਛੱਡਿਆ ਕਰੋ ਉਸ ਅਕਾਲ ਪੁਰਖ ਵਾਹਿਗੁਰੂ ਤੋਂ, ਉਹਨੂੰ ਸਵਾਲ ਕਰਿਆ ਕਰੋ। ਉਹਨੂੰ ਕੁਛ ਨਹੀਂ ਕਹਿਣਾ, ਬਸ ਇੰਨੇ ਕਹਿਣਾ ਵੀ ਪਰਮਾਤਮਾ ਆਹ ਰੋਗ ਜਿਹਾ ਲਾਤਾ ਤੁਸੀਂ, ਸਾਂਭੋ ਹੁਣ ਫਿਰ ਇਹਨੂੰ, ਮੈਂ ਨਹੀਂ ਸਾਂਭ ਸਕਦਾ ਪਰਮਾਤਮਾ, ਮੈਨੂੰ ਨਹੀਂ ਤੁਹਾਡਾ ਇਹ ਗਿਫਟ ਮਨਜ਼ੂਰ, ਆਪਦਾ ਗਿਫਟ ਵਾਪਸ ਲੈ ਲਓ। ਮੈਂ ਤਾਂ ਖੁਸ਼ ਰਹਿਣਾ ਮਾਲਕਾ, ਜਿੰਨੀ ਜ਼ਿੰਦਗੀ ਤੁਸੀਂ ਮੈਨੂੰ ਦਿੱਤੀ ਹੈ ਨਾ, ਮੈਂ ਤਾਂ ਹੱਸ ਕੇ ਗੁਜ਼ਾਰਨੀ ਹੈ, ਮੈਨੂੰ ਨਹੀਂ ਤੁਹਾਡੀਆਂ ਬਿਮਾਰੀਆਂ ਚਾਹੀਦੀਆਂ। ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦੇ ਇਹ ਲਾਏ ਰੋਗ ਹੁੰਦੇ ਆ। ਕਿਉਂ? ਕਿਉਂਕਿ ਕੁਛ ਆਪਾਂ ਗਲਤੀਆਂ ਐਸੀਆਂ ਕਰਦੇ ਵੀਰੇ, ਆਪਾਂ ਭੁੱਲ ਜਾਂਦੇ ਹਾਂ। ਮੈਨੂੰ ਵੀ ਸਜ਼ਾ ਮਿਲ ਜਾਂਦੀ ਆ ਜੇ ਮੈਥੋਂ ਗੱਪ ਛੜੱਪ ਵੱਜ ਜੇ, ਮੇਰੇ ਵੀ ਦਰਦ ਦੁਰਦ ਉੱਠ ਖੜਦਾ, ਫਿਰ ਮੈਨੂੰ ਲੱਗਦਾ ਮੈਂ ਕੋਈ ਝੂਠ ਬੋਲਿਆ, ਕੁਛ ਵਹਿਬਤ ਹੋਈ ਹੈ ਮੇਰੇ ਤੋਂ, ਜਿਸ ਕਰਕੇ ਮੈਨੂੰ ਇਹ ਤਕਲੀਫ ਦਾ ਸਾਹਮਣਾ ਕਰ ਰਿਹਾ। ਸੋ ਜਿਹੜੀਆਂ ਤਕਲੀਫਾਂ ਹੁੰਦੀਆਂ, ਦਰਦਾਂ ਹੁੰਦੀਆਂ, ਉਹ ਸੂਰਮਿਆਂ ਤੇ ਹੀ ਆਉਂਦੀਆਂ, ਠੀਕ ਹੈ, ਤੇ ਸੂਰਮੇ ਹੀ ਇਹ ਦਰਦਾਂ ਨੂੰ ਝੱਲਦੇ ਆ। ਮਾੜੇ ਦਿਲ ਵਾਲੇ ਤਾਂ ਰੋ ਕੇ ਹਥਿਆਰ ਸਿੱਟ ਜਾਂਦੇ ਆ, ਮੰਜੇ 'ਚ ਪੈ ਜਾਂਦੇ ਆ। ਜੇ ਬਿਮਾਰੀ ਵੀਹ ਪਰਸੈਂਟ ਆ ਤਾਂ ਉਹਨੂੰ ਸੌ ਪਰਸੈਂਟ ਬਣਾ ਕੇ ਤੇ ਮੰਜੇ 'ਚ ਐ ਪੈ ਜਾਂਦੇ ਆ। ਸੋਚਦੇ ਕੀ ਹੈ, ਮੈਂ ਮਰ ਨਾ ਜਾਵਾਂ। ਪਰ ਨਹੀਂ ਮਰਦੇ ਤੁਸੀਂ, ਜਿੰਨੀ ਉਮਰ ਤੁਹਾਡੀ ਰੱਬ ਨੇ ਲਿਖੀ ਉਹ ਨਹੀਂ ਭੋਗ ਕੇ ਜਾਓਗੇ, ਨਹੀਂ ਮਰਦੇ। ਆ ਮਰਨ ਦਾ ਖਹਿੜਾ ਛੱਡ ਦਿਓ, ਮਰਨਾ ਕਿਸੇ ਨੂੰ ਨਹੀਂ ਪਤਾ। ਕੋਈ ਐਸਾ ਸ਼ਖਸ ਨਹੀਂ ਦੁਨੀਆ ਤੇ ਜਿਹੜਾ ਤੁਹਾਨੂੰ ਐਂ ਦੱਸ ਦੇ ਵੀ ਤੁਹਾਡੀ ਫਲਾਣੇ ਦਿਨ ਮੌਤ ਹੋਣੀ ਹੈ, ਕੋਈ ਵੀ। ਹਰ ਇੱਕ ਰੋਗ ਦਾ ਇਲਾਜ ਹੈ ਇੱਥੇ, ਇੱਕੋ ਹੀ ਦਵਾਈ ਆ ਹਰ ਇੱਕ ਰੋਗ ਦੀ। ਇਲਾਜ ਵੱਡੇ ਤੋਂ ਵੱਡੇ ਰੋਗ ਦਾ ਇਸ ਦੁਨੀਆ ਤੇ। ਦਵਾਈ ਕੀ ਹੈ? ਸਿਰਫ ਇੱਕ, ਉਹ ਕਿਹੜੀ ਹੈ? ਪਰਮਾਤਮਾ ਦਾ ਨਾਮ ਤੇ ਹੌਸਲਾ। ਦੋ ਚੀਜ਼ਾਂ ਜਿਹਨੇ ਅਪਣਾ ਲਈਆਂ, ਕੋਈ ਬਿਮਾਰੀ ਉਹਨੂੰ ਮਾਰ ਨਹੀਂ ਸਕਦੀ। ਜਿਹਨੇ ਆਪਦੀ ਜ਼ਿੰਦਗੀ ਦੀਆਂ ਡੋਰਾਂ ਉਸ ਡਾਢੇ ਤੇ ਛੱਡਤੀਆਂ, ਉਹਨੂੰ ਮੌਤ ਵੀ ਨਹੀਂ ਮਾਰਦੀ। ਮੌਤ ਉਦੋਂ ਆਊਗੀ ਜਦੋਂ ਪਰਮਾਤਮਾ ਨੇ ਦਿੱਤੀ ਹੈ ਤੁਹਾਨੂੰ। ਸਭ ਤੋਂ ਪਹਿਲਾਂ ਇਸ ਭੁਲੇਖੇ 'ਚ ਨਿਕਲ ਜਾਓ ਵੀ ਮੈਂ ਆਹ ਕਰ ਲਾਂ, ਮੈਂ ਉਹ ਕਰ ਲਾਂ, ਮੈਂ ਮਰ ਨਾ ਜਾਵਾਂ, ਮੈਂ ਇੱਧਰ ਬਚ ਜਾ, ਮੈਂ ਇੱਧਰ ਬਚ ਜਾ, ਮੈਂ ਮਰ ਨਾ ਜਾਵਾਂ। ਐ ਨਹੀਂ ਮਰਦੇ ਤੁਸੀਂ। ਮੌਤ ਤੁਹਾਡੀ ਜਨਮ ਵੇਲੇ ਲਿਖੀ ਜਾਂਦੀ ਹੈ। ਜਿੱਦਣ ਤੁਹਾਡਾ ਜਨਮ ਹੁੰਦਾ ਨਾ, ਨਾਲ ਤੁਹਾਡਾ ਮਰਨ ਦਾ ਵੀ ਦਿਨ ਹੁੰਦਾ ਉੱਥੇ। ਤੇ ਐਵੇਂ ਨਾ ਆਪਦੀ ਫਿਕਰਾਂ 'ਚ, ਟੈਨਸ਼ਨਾਂ 'ਚ ਜ਼ਿੰਦਗੀ ਖਰਾਬ ਕਰਿਆ ਕਰੋ। ਜਿਉਵੋ ਜ਼ਿੰਦਗੀ ਨੂੰ, ਕੋਈ ਆਪਦੀ ਫੈਮਿਲੀ ਨਾਲ, ਆਪਦੇ ਪਰਿਵਾਰ ਨਾਲ ਦੋ ਮਿੰਟ ਹੱਸੋ ਖੇਡੋ, ਬੈਠੋ, ਰੋਟੀ ਖਾਓ, ਚਾਹ ਪਾਣੀ ਪੀਓ, ਕਿਉਂਕਿ ਪਲ ਗਏ ਦੁਬਾਰੇ ਨਹੀਂ ਆਉਂਦੇ। ਕਦੇ ਵੀ ਬੰਦੇ ਦੀ ਉਮਰ ਬੀਤੀ ਹੋਈ ਵਾਪਸ ਨਹੀਂ ਆਉਂਦੀ। ਇਸ ਕਰਕੇ ਜ਼ਿੰਦਗੀ ਨੂੰ ਇੰਜੋਏ ਕਰੋ। ਗਰੀਬੀ ਅਮੀਰੀ ਕੀ ਚੀਜ਼ ਆ, ਮੈਨੂੰ ਐ ਨਹੀਂ ਸਮਝ ਆਉਂਦੀ। ਅਮੀਰੀ ਪਰਮਾਤਮਾ ਦੀ ਦਿੱਤੀ ਆ, ਗਰੀਬੀ ਪਰਮਾਤਮਾ ਦੀ ਦਿੱਤੀ ਆ। ਇਹ ਤਾਂ ਆਪਣੀਆਂ ਲੋੜਾਂ ਤੇ ਭੁੱਖਾਂ ਨਜਾਇਜ਼ ਵੱਧ ਚੁੱਕੀਆਂ। ਰੋਟੀ ਤਾਂ ਆਪਾਂ ਨੂੰ ਮਿਲਦੀ ਆ ਨਾ, ਰੋਟੀ ਤਾਂ ਗਰੀਬ ਤੋਂ ਗਰੀਬ ਬੰਦੇ ਨੂੰ ਵੀ ਜੁੜਦੀ ਆ ਨਾ, ਤੇ ਉਹੀ ਰੋਟੀ ਅਮੀਰ ਖਾਂਦਾ, ਉਹੀ ਗਰੀਬ ਖਾਂਦਾ। ਜਦੋਂ ਤੁਸੀਂ ਇਹ ਫਾਸਲਾ ਭੁੱਲ ਗਏ ਨਾ, ਤੇ ਤੁਸੀਂ ਆਪਣੇ ਆਪ ਨੂੰ ਕਦੇ ਗਰੀਬ ਨਹੀਂ ਸਮਝੋਗੇ। ਤੁਹਾਡੇ ਸਿਰ ਕਰਜ਼ਾ ਚੜ੍ਹ ਜਾਂਦਾ, ਤੁਹਾਡੀਆਂ ਜ਼ਮੀਨਾਂ ਵਿਕ ਜਾਂਦੀਆਂ, ਉਹ ਵੀ ਤਾਂ ਇੱਕ ਖੇਡ ਹੁੰਦੀ ਆ ਪਰਮਾਤਮਾ ਦੀ। ਮੈਂ ਅੱਖੀਂ ਜਮਾਂ ਅੱਖੀਂ ਇੱਕ ਇੱਕ ਕਿੱਲੇ ਵਾਲੇ ਬਹੁਤ ਤਰੱਕੀਆਂ ਕਰਦੇ ਕਿੱਲਿਆਂ ਵਾਲੇ ਦੇਖੇ ਆ ਤੇ ਤੀਹ ਤੀਹ ਕਿੱਲਿਆਂ ਵਾਲੇ ਮੈਂ ਥੱਲੇ ਆਉਂਦੇ ਦੇਖੇ ਆ ਆਪਦੇ ਨਜ਼ਰ ਦੇ ਵਿੱਚ। ਨਾ ਕਿ ਸੁਣੀ ਆ ਗੱਲ, ਨਾ ਕਰੀ ਆ, ਮੈਂ ਉਸ ਗੁਰੂ ਰਾਮਦਾਸ ਨੂੰ ਜਾਣ ਕੇ ਕਹਿਣੀ ਆ, ਤੀਹ ਤੀਹ ਬੱਤੀ ਬੱਤੀ ਕਿੱਲਿਆਂ ਵਾਲੇ ਮੈਂ ਗਰੀਬ ਹੁੰਦੇ ਦੇਖੇ ਆ। ਦੋ ਦੋ ਢਾਈ ਢਾਈ ਕਿੱਲਿਆਂ ਤੇ ਆ ਜਾਂਦੇ ਆ ਤੇ ਦੋ ਦੋ ਢਾਈ ਢਾਈ ਕਿੱਲੇ ਵਾਲੇ ਬਾਰਾਂ ਬਾਰਾਂ ਕਿੱਲੇ ਬਣਾ ਜਾਂਦੇ ਆ, ਮੈਂ ਅੱਖੀਂ ਵੇਖੇ। ਕਿਉਂ? ਕਿਉਂਕਿ ਉਹਨਾਂ ਦੀ ਕਮਾਈ 'ਚ ਜਿਹੜੀ ਕਮਾਈ ਆ ਉਹ ਕਿਰਤ ਕਮਾਈ ਕਰਦੇ ਆ, ਪਰਮਾਤਮਾ ਦਾ ਨਾਮ ਲੈਂਦੇ ਆ, ਉਹਦੀ ਰਜ਼ਾ 'ਚ ਰਹਿੰਦੇ ਆ, ਡਰ ਕੇ ਰਹਿੰਦੇ ਆ। ਜੋ ਕਮਾਈ ਕਰਦੇ ਆ ਉਹ ਕਹਿੰਦੇ ਆ ਵੀ ਮਾਲਕਾ ਮੇਰੀ ਚੰਗੇ ਥਾਂ 'ਤੇ ਲੱਗੇ, ਸੱਚੇ ਪਾਤਸ਼ਾਹ ਵਾਹਿਗੁਰੂ ਮੈਨੂੰ ਕੋਈ ਲੈ। ਦੇਖੋ ਜੀ, ਜੇ ਤੁਸੀਂ ਸਹੀ ਕਮਾਈ ਕਰੋਗੇ, ਮੈਂ ਕੱਪੜਾ ਵੇਚਦੀ ਹਾਂ, ਠੀਕ ਆ, ਵੀ ਆਪਾਂ ਦੁਨੀਆ ਜਿੱਤ ਨਹੀਂ ਸਕਦੇ, ਇੱਥੇ ਕੋਈ ਦੁਨੀਆ ਜਿੱਤ ਨਹੀਂ ਸਕਿਆ, ਮੈਂ ਤਾਂ ਚੀਜ਼ ਹੀ ਕੁਛ ਨਹੀਂ। ਮੈਂ ਕੱਪੜਾ ਵੇਚਦੀ ਹਾਂ, ਮੈਂ ਸੂਟ 'ਚੋਂ ਪੰਜਾਹ ਤੋਂ ਸੱਤਰ ਤਾਂ ਕੱਢੂੰ ਕੱਢੂੰਗੀ, ਉਹ ਮੇਰੀ ਕਿਰਤ ਹੈ, ਠੀਕ ਹੈ। ਕੱਪੜਾ ਲਿਆਉਣ ਦੇ ਲਈ ਮੈਨੂੰ ਗੱਡੀ ਦਾ ਤੇਲ ਫੂਕਣਾ ਪੈਂਦਾ ਹੈ, ਠੀਕ ਆ ਜੀ। ਘਰੇ ਆ ਕੇ ਮੇਰੀ ਮਿਹਨਤ ਲੱਗਦੀ ਹੈ, ਵੀਡੀਓ ਬਣਾਉਣੀ ਹੈ, ਸਾਰੇ ਕੱਪੜੇ ਦੇੜ ਦੇੜ ਸਿੱਟਦੀ ਹਾਂ, ਫਿਰ ਬੱਚਿਆਂ ਨੂੰ ਨਾਲ ਲਾ ਕੇ ਉਹਨਾਂ ਤੈਹਾਂ ਲਾਉਣੀਆਂ, ਫਿਰ ਉੱਥੇ ਧਰਦੀ ਹਾਂ, ਫਿਰ ਅਗਲਾ ਮੈਥੋਂ ਬੁਕਿੰਗ ਕਰਾਉਂਦਾ, ਫਿਰ ਕੋਈ ਤਾਂ ਪੈਸੇ ਨਾਲ ਦੀ ਨਾਲ ਪਾ ਆਉਂਦਾ, ਕੋਈ ਕਹਿੰਦਾ ਸਾਡੇ ਤਾਂ ਘਰੇ ਕਿਸੇ ਨੂੰ ਪਸੰਦ ਨਹੀਂ ਆਇਆ, ਮੇਰੀ ਭਕਾਈ ਤਾਂ ਹੋਈ ਨਾ, ਡਰੈਸ ਵੀ ਲਿਖਿਆ। ਜੇ ਮੈਂ ਸੋਚ ਕੇ ਚੱਲੂੰਗੀ ਤਾਂ ਮੈਂ ਕੰਮ ਨਹੀਂ ਕਰ ਸਕਦੀ। ਫਿਰ ਵੀ ਵੀ ਕੋਈ ਕਸਟਮਰ ਰਿਜੈਕਟ ਕਰ ਦਿੰਦਾ, ਮੰਦਾ ਚੰਗਾ ਆਪਾਂ ਕਦੇ ਨਹੀਂ ਬੋਲੇ, ਮਨ ਦੁਖੀ ਜ਼ਰੂਰ ਹੁੰਦਾ ਵੀ ਜੇ ਇਹਨਾਂ ਨੇ ਲੈਣਾ ਨਹੀਂ ਸੀ ਯਾਰ, ਮੇਰੀ ਭਕਾਈ ਨਹੀਂ ਸੀ ਕਰਾਉਣੀ, ਵੀ ਮੈਂ ਵੀ ਥੱਕ ਜਾਣਾ, ਹੈ ਨਾ। ਫਿਰ ਵੀ ਕਹਿ ਦੇਣਾ ਚਲੋ ਕੋਈ ਗੱਲ, ਉੱਥੇ ਕੀ ਕਿਹਾ ਜਾਂਦਾ ਜਦੋਂ ਲੱਗਦਾ ਵੀ ਇਹ ਚਲੋ ਮਹਾਰਾਜ ਦੀ ਮਰਜ਼ੀ ਆ, ਨਹੀਂ ਲਿਖੀ ਉਹਨਾਂ ਦੀ ਕਮਾਈ ਸਾਡੇ ਕਰਮਾਂ 'ਚ, ਮਹਾਰਾਜ ਦੀ ਮਰਜ਼ੀ ਆ। ਤਾਂ ਕੋਈ ਐਸਾ ਕਸਟਮਰ ਆ ਜਾਂਦਾ, ਇੱਕ ਸੂਟ ਰਿਜੈਕਟ ਹੋਇਆ ਤਾਂ ਨਹੀਂ ਪਤਾ ਕੋਈ ਦਸ ਲੈਣ ਵਾਲਾ ਜੀ, ਫਿਰ ਫਿਰ ਉਹਦਾ ਸ਼ੁਕਰਾਨਾ ਕਰੀਦਾ। ਸਭ ਤੋਂ ਪਹਿਲਾਂ ਸੱਚੀ ਗੱਲ ਦੱਸਾਂ ਤੁਹਾਨੂੰ ਮੈਂ ਜੀ, ਮੰਗਿਆ ਨਾ ਕਰੋ ਤੁਸੀਂ। ਤੁਸੀਂ ਜਿਸ ਗੁਰੂ ਸੋ ਇਹ ਗੱਲ ਸੱਚ ਹੈ, ਤੁਹਾਨੂੰ ਪਤਾ, ਤੁਸੀਂ ਸੁਣ ਰਹੇ ਹੋ ਵੀਡੀਓ, ਤੁਹਾਨੂੰ ਸਾਰਾ ਪਤਾ। ਜਿੱਥੇ ਤੁਸੀਂ ਜਾਂਦੇ ਹੋ, ਗੁਰੂ ਘਰ ਜਾਂਦੇ ਹੋ, ਕਿਤੇ ਵੀ ਮੱਥਾ ਟੇਕਦੇ ਹੋ, ਕਿਉਂਕਿ ਮੈਂ ਕਿਸੇ ਧਰਮ ਦੀ ਨਿਖੇਧੀ ਨਹੀਂ ਕਰਦੀ, ਮੈਂ ਸਾਰੇ ਧਰਮਾਂ ਨੂੰ ਕਹਿਣੀ ਆ ਵੀ ਪ੍ਰਣਾਮ ਹੈ। ਕੋਈ ਵੀ ਬੰਦਾ ਹੈ ਰੱਬ ਦੇ ਰਾਹ ਤਾਂ ਲੱਗਿਆ ਹੋਇਆ ਨਾ, ਚਾਹੇ ਜੋ ਮਰਜ਼ੀ ਧਰਮ ਆ ਉਹਨਾਂ ਦਾ, ਆਪਾਂ ਕਿਸੇ ਧਰਮ ਨੂੰ ਨਾ ਤਾਂ ਮਾੜਾ ਕਿਹਾ ਨਾ ਵੀਰੇ ਕਹੀਏ, ਨਾ ਲੋਕ ਮਾੜੇ ਆ ਨਾ ਧਰਮ ਮਾੜਾ, ਕੋਈ ਨਹੀਂ ਮਾੜਾ ਇੱਥੇ, ਮਾੜੀ ਤਾਂ ਆਪਣੀ ਸੋਚ ਹੋ ਚੁੱਕੀ ਹੈ। ਤੁਸੀਂ ਕੀ ਕਰਦੇ ਹੋ, ਇਹ ਗੱਲਾਂ ਤੁਹਾਡੇ ਤੇ ਢੁਕਦੀਆਂ। ਸੱਚ ਦੱਸਿਓ, ਮੈਸੇਜ ਕਰਕੇ ਕਿਤੇ ਵੀ ਜਾਂਦੇ ਹੋ, ਕਦੇ ਗੁਰੂ ਦੇ ਘਰ ਸਪੈਸ਼ਲ ਗਏ ਹੋ ਇਹ ਗੱਲ ਕਹਿਣ ਵੀ ਮਾਲਕਾ ਸ਼ੁਕਰ ਹੈ ਤੇਰਾ, ਤੂੰ ਸਾਨੂੰ ਰੋਟੀ ਦੇਈ ਜਾਂਦਾ, ਕੱਪੜਾ ਦੇਈ ਜਾਂਦਾ, ਮਾਨ ਸਨਮਾਨ ਦੇਈ ਜਾਂਦਾ, ਅੱਗੇ ਵੀ ਤੂੰ ਲੈ ਜਾਏਗਾ, ਇੱਥੋਂ ਤੱਕ ਲਿਆ, ਕਦੇ ਕਿਹਾ ਨਾ? ਇਹ ਗਿਆਨ ਮੈਨੂੰ ਵੀ ਹੁਣ ਆਇਆ, ਪਹਿਲਾਂ ਮੈਂ ਵੀ ਇਹ ਕਰਦੀ ਹੁੰਦੀ ਸੀ। ਆਪਾਂ ਜਾ ਕੇ ਸੱਚੇ ਪਾਤਸ਼ਾਹ ਮੈਨੂੰ ਕਾਰ ਦੇ ਦੇ, ਮੇਰੀ ਕੋਠੀ ਪੈ ਜੇ, ਮੇਰਾ ਆਹ ਹੋ ਜੇ, ਮੇਰਾ ਉਹ ਹੋ ਜੇ, ਆਪਾਂ ਉਹ ਤੋਂ ਮੰਗਦੇ ਰਹਿੰਦੇ ਹਾਂ, ਸਾਰਾ ਦਿਨ ਮੰਗਤੇ ਬਣੇ ਰਹਿੰਦੇ ਹਾਂ। ਮੰਗਤੇ ਬਣਨ ਚੋਂ ਨਿਕਲੋ, ਮੰਗਤੇ ਨਹੀਂ ਬਣਨਾ ਤੁਸੀਂ ਗੁਰੂ ਮੂਹਰੇ, ਮੰਗਤੇ ਨਹੀਂ ਬਣਨਾ, ਮੰਗਤਿਆਂ ਬਣਨ ਚੋਂ ਤੁਸੀਂ ਨਿਕਲੋ। ਜਿਵੇਂ ਇੱਕ ਮਾਂ ਨੂੰ ਸਾਰੇ ਪਰਿਵਾਰ ਦਾ ਪਤਾ ਹੁੰਦਾ ਨਾ ਵੀ ਮੇਰਾ ਵੀ ਕਿਹੜਾ ਬੱਚਾ ਚੂਰੀ ਖਾਂਦਾ ਤੇ ਕਿਹੜਾ ਮੇਰਾ ਬੱਚਾ ਸਬਜ਼ੀ ਨਾਲ ਰੋਟੀ ਖਾਂਦਾ ਤੇ ਕਿਹੜੇ ਮੇਰੇ ਬੱਚੇ ਨੂੰ ਕਿਹੜਾ ਪਸੰਦ ਨਹੀਂ, ਕੀ ਪਸੰਦ ਆ, ਸਾਰਾ ਪਤਾ ਹੁੰਦਾ ਘਰ ਦੀ ਔਰਤ ਨੂੰ, ਜਿਹੜੀ ਮਾਂ ਘਰ ਸੰਭਾਲਦੀ ਹੈ, ਜਿਹੜੀਆਂ ਮਾਵਾਂ ਸੰਭਾਲਦੀਆਂ ਉਹਨਾਂ ਨੂੰ ਪਤਾ ਹੈ। ਉਹਨਾਂ ਨੇ ਉਹਦੇ ਹਿਸਾਬ ਨਾਲ ਤਾਂ ਸਬਜ਼ੀ ਬਣਾਉਣੀ ਹੈ, ਉਹਦੇ ਹਿਸਾਬ ਨਾਲ ਬੱਚੇ ਦਾ ਖਾਣਾ ਤਿਆਰ ਕਰਨਾ ਵੀ ਆਹ ਬੱਚਾ ਮੇਰਾ ਆਹ ਖਾਊਗਾ, ਖਾਂਦਾ ਨਹੀਂ।
ਮੈਸੇਜ ਕਰਕੇ ਦੱਸਿਓ ਇਹ ਗੱਲ ਸੱਚੀ ਹੈ ਕਿ ਝੂਠੀ ਹੈ। ਬੱਚਿਆਂ ਦਾ ਖਿਆਲ ਸੇਮ ਪਰਮਾਤਮਾ ਦਾ ਪ੍ਰੋਸੈਸ ਹੈ। ਬੱਚੇ ਆਪਾਂ ਤੋਂ ਕਿਤੇ ਆ ਕੇ ਰੋਟੀ ਮੰਗਦੇ ਆ, ਕਦੇ ਭਾਵੇਂ ਕਹਿੰਦੇ ਨੇ ਭੁੱਖ ਲੱਗੀ ਨਹੀਂ, ਆ ਕੇ ਡਿੱਗ ਪੈਂਦੇ ਆ। ਆਪਾਂ ਕਹਿਣਾ ਬੇਟੇ ਖੜਾ ਹੋ, ਮੂੰਹ ਹੱਥ ਪੈਰ ਧੋ, ਮੈਂ ਤੇਰੀ ਰੋਟੀ ਲੈ ਕੇ ਆਉਣੀ ਹੈ। ਤਾਂ ਬੱਚਾ ਅੱਗੋਂ ਜਵਾਬ ਦਿੰਦਾ, ਕੀ ਬਣਾਇਆ, ਸਬਜ਼ੀ ਕਾਹਦੀ ਆ ਮੰਮੀ, ਕੀ ਹੈ? ਉਹਦੀ ਫੇਵਰੇਟ ਸਬਜ਼ੀ ਦਾ ਨਾਂ ਲੈ ਦਾਂਗੇ, ਖੁਸ਼ ਹੋ ਜਾਂਦਾ, ਤੇ ਜੇ ਉਹਦੀ ਫੇਵਰੇਟ ਸਬਜ਼ੀ ਦਾ ਨਾਂ ਨਾ ਲਵਾਂਗੇ ਨਾਰਾਜ਼ ਹੋ ਜਾਂਦਾ ਵੀ ਮੇਰੇ ਤਾਂ ਤੁਸੀਂ ਫੇਵਰੇਟ ਸਬਜ਼ੀ ਨਹੀਂ ਬਣਾਈ। ਸੋ ਇਸ ਕਰਕੇ ਪਰਮਾਤਮਾ ਨੂੰ ਤੁਹਾਡੀਆਂ ਸਾਰੀਆਂ ਇੱਛਾਵਾਂ ਦਾ ਪਤਾ ਹੁੰਦਾ। ਮੰਗਤੇ ਨਹੀਂ ਬਣਨਾ ਗੁਰੂ ਘਰ ਜਾ ਕੇ ਕਦੇ ਵੀ। ਬਸ ਇਹ ਜਾ ਕੇ ਕਹਿਣਾ ਕੀ ਹੈ, ਸ਼ੁਕਰ ਆ ਮਾਲਕਾ ਤੇਰਾ ਸ਼ੁਕਰਾਨਾ, ਜੋ ਤੂੰ ਦੇ ਰਿਹਾ ਤੇਰਾ ਬਹੁਤ ਬਹੁਤ ਧੰਨਵਾਦ ਹੈ, ਅੱਗੇ ਵੀ ਤੂੰ ਆਪੇ ਖਿਆਲ ਰੱਖਿਆ ਮਾਲਕਾ, ਮੈਂ ਤੇਥੋਂ ਕੀ ਮੰਗ ਸਕਦਾ, ਤੂੰ ਸਭ ਜਾਣੇ ਜਾਣਾ, ਤੈਨੂੰ ਸਭ ਪਤਾ ਹੈ ਮੈਨੂੰ ਕਿਸ ਚੀਜ਼ ਦੀ ਲੋੜ ਆ, ਕਿਸ ਚੀਜ਼ ਦੀ ਨਹੀਂ ਲੋੜ, ਇਹ ਪਰਮਾਤਮਾ ਜਾਣੇ। ਆਪਾਂ ਪਾਗਲ ਗੁਰੂ ਨੂੰ ਹੀ ਦੱਸੀ ਜਾਂਦੇ ਰਹਿੰਦੇ ਹਾਂ ਵੀ ਮਾਂ ਰੱਬਾ ਮੈਨੂੰ ਆਹ ਦੇ ਦੇ, ਆਹ ਦੇ ਦੇ, ਆਹ ਦੇ ਦੇ। ਤੇ ਫਿਰ ਉਹ ਵੀ ਸੋਚਦਾ ਜਿਵੇਂ ਆਪਣਾ ਮਾਂ ਪਿਓ ਆਪਣੇ ਬੱਚੇ ਆਪਾਂ ਤੋਂ ਰੋਟੀਆਂ ਹੀ ਮੰਗਦੇ ਰਹਿੰਦੇ ਆ, ਖਾਣ ਨੂੰ ਆਹ ਦੇ ਦਿਓ, ਮੈਗੀ ਦੇ ਦਿਓ, ਫਲਾਨਾ ਧਮਕਾ ਦੇ ਦਿਓ, ਹੈ ਨਾ। ਤਾਂ ਆਪਾਂ ਇੱਕ ਲੱਗਦਾ ਵੀ ਆਪਾਂ ਨੂੰ ਉਹਦੇ ਖਾਣ 'ਤੇ ਇੱਕ ਸੰਬੰਧ ਹੈ। ਅਤੇ ਜੇ ਕਿਤੇ ਕੋਈ ਬੱਚਾ ਆਪਾਂ ਨੂੰ ਜੱਫੀ ਪਾ ਕੇ ਕਵੇ ਵੀ ਮਾਂ ਮੈਂ ਤਾਂ ਤੈਨੂੰ ਪਿਆਰ ਕਰਦਾ, ਮੈਨੂੰ ਤਾਂ ਤੇਰਾ ਪਿਆਰ ਆਇਆ, ਮੇਰਾ ਜੀਅ ਕਰਦਾ ਮੰਮੀ ਮੈਂ ਤੇਰੀ ਗੋਦ 'ਚ ਬੈਠਾ ਤੈਨੂੰ ਜੱਫੀ ਪਾ ਕੇ ਗੱਲਾਂ ਕਰਾਂ, ਫਰਕ ਹੁੰਦਾ ਕਿ ਹੁੰਦਾ ਨਹੀਂ? ਬਹੁਤ ਫਰਕ ਹੁੰਦਾ, ਬਹੁਤ ਜ਼ਿਆਦਾ ਫਰਕ ਹੁੰਦਾ। ਉਦੋਂ ਮਾਂ ਦਾ ਦਿਲ ਹੁੰਦਾ ਨਾ ਜਿਹੜਾ ਐਡਾ ਹੋ ਜਾਂਦਾ ਵੀ ਯਾਰ ਮੇਰੇ ਬੱਚੇ ਨੇ ਮੇਰੇ ਲਈ ਟਾਈਮ ਕੱਢਿਆ, ਹੈ ਨਾ, ਮੇਰੇ ਨਾਲ ਗੱਲਾਂ ਕੀਤੀਆਂ, ਮੈਨੂੰ ਜੱਫੀ ਪਾਈ, ਗਲ ਨਾਲ ਲਾਇਆ, ਅਤੇ ਮੇਰਾ ਬੱਚਾ ਮੇਰੇ ਨਾਲ ਗੱਲਾਂ ਕਰਕੇ ਖੁਸ਼ ਹੈ। ਐਦੂ ਵੱਡੀ ਖੁਸ਼ੀ ਅਤੇ ਦੌਲਤ ਕੋਈ ਹੋ ਨਹੀਂ ਸਕਦੀ। ਸੋਈ ਪਰਮਾਤਮਾ ਹੈ। ਜਦੋਂ ਤੁਸੀਂ ਜਾ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋ ਵੀ ਮਾਲਕਾ ਸ਼ੁਕਰ ਹੈ ਤੂੰ ਮੈਨੂੰ ਦਿੱਤਾ ਹੈ, ਮਾਲਕਾ ਤੂੰ ਮੈਨੂੰ ਬਹੁਤ ਕੁਛ ਦਿੱਤਾ, ਮੈਂ ਰੋਟੀ ਖਾ ਕੇ ਪੈਂਦਾ, ਮੈਨੂੰ ਕੱਪੜੇ ਜੁੜਦੇ ਆ, ਮੈਨੂੰ ਵਧੀਆ ਦੇਸੀ ਘਿਓ ਪਾ ਕੇ ਰੋਟੀ ਮਿਲਦੀ ਹੈ, ਮਾਲਕਾ ਤੇਰਾ ਸ਼ੁਕਰਾਨਾ ਕਰਦਾ ਮੈਂ। ਉੱਥੇ ਪਰਮਾਤਮਾ ਕਹਿੰਦਾ ਵੀ ਇਹ ਇਹ ਤਾਂ ਮੈਨੂੰ ਮਿਲਣ ਆਇਆ, ਮੇਰਾ ਸ਼ੁਕਰਾਨਾ ਕਰਨ ਆਇਆ, ਉਹ ਫਿਰ ਤੁਹਾਨੂੰ ਹੋਰ ਦਿੰਦਾ। ਫਿਰ ਉਹ ਜਿਵੇਂ ਇੱਕ ਮਾਂ ਦਾ ਦਿਲ ਵੱਡਾ ਹੋ ਜਾਂਦਾ ਨਾ ਵੀ ਮੇਰੇ ਬੱਚੇ ਨੇ ਮੈਨੂੰ ਪਿਆਰ ਕੀਤਾ, ਮੇਰੇ ਲਈ ਟਾਈਮ ਕੱਢਿਆ, ਉੱਦਾਂ ਹੀ ਪਰਮਾਤਮਾ ਦਾ ਦਿਲ ਆ ਜਿਹੜਾ ਖੁਸ਼ ਹੋ ਜਾਂਦਾ ਅਤੇ ਪਰਮਾਤਮਾ ਕਹਿੰਦਾ ਵੀ ਮੈਂ ਆਪਦੇ ਬੱਚੇ ਨੂੰ ਕੁਛ ਹੋਰ ਦੇਵਾਂ, ਵੀ ਮੇਰੇ ਬੱਚੇ ਨੇ ਮੇਰੀ ਇੱਕ ਦਿੱਤੀ ਰੋਟੀ ਅਤੇ ਕੱਪੜੇ 'ਤੇ ਮੇਰਾ ਸ਼ੁਕਰਾਨਾ ਕੀਤਾ, ਇਹਨੂੰ ਮੈਂ ਕੁਛ ਹੋਰ ਵੀ ਦੇਵਾਂ। ਮੇਰਾ ਬੱਚਾ ਸਮਝਦਾਰ ਹੈ, ਸ਼ੁਕਰਾਨਾ ਕਰਨ ਸਿੱਖ ਗਿਆ। ਸ਼ੁਕਰਾਨਾ ਆਪਾਂ ਭੁੱਲ ਚੁੱਕੇ ਹਾਂ, ਮੰਗਤੇ ਬਣ ਚੁੱਕੇ ਹਾਂ, ਮੰਗੀ ਜਾਂਦੇ ਹਾਂ, ਜਿੱਥੇ ਜਾਂਦੇ ਹਾਂ ਮੰਗਦੇ। ਮੈਂ ਵੀ ਮੰਗਦੀ ਸੀ, ਮੈਨੂੰ ਤਾਂ ਅਕਲ ਹੁਣ ਆਈ ਹੈ ਜਦੋਂ ਗੁਰਬਾਣੀ 'ਚ ਪਏ ਹਾਂ ਵੀ ਬਿਨ ਬੋਲਿਆ ਸਭ ਕੁਝ ਜਾਣਦਾ, ਵੀ ਡਾਢਾ ਸਤਿਗੁਰ ਹੈ ਇਹ, ਬਿਨ ਬੋਲਿਆ ਸਭ ਕੁਝ ਜਾਣਦਾ ਹੈ। ਠੱਕਰ ਇਹ ਆਪਣਾ ਆਪਾਂ ਨੂੰ ਬਿਨ ਮੰਗੇ ਸਭ ਕੁਝ ਦਿੰਦਾ ਹੈ, ਸੋਈ ਸੋਈ ਦਿੰਦਾ ਜੋ ਜੋ ਆਪਾਂ ਨੂੰ ਜ਼ਰੂਰਤ ਹੁੰਦੀ ਹੈ। ਮੰਗਣਾ ਨਹੀਂ, ਸ਼ੁਕਰਾਨਾ ਕਰਨ ਸਿੱਖਣਾ, ਮਸਤ ਰਹਿਣਾ, ਪਰਮਾਤਮਾ ਤੇ ਡੋਰੀਆਂ ਰੱਖਣੀਆਂ, ਤੁਹਾਡਾ ਕੋਈ ਬਾਲ ਨਹੀਂ ਵਿੰਗਾ ਕਰ ਸਕਦਾ, ਕੁਛ ਨਹੀਂ ਹੁੰਦਾ ਤੁਹਾਨੂੰ ਜਿੰਨਾ ਚਿਰ ਤੁਹਾਡਾ ਵਾਹਿਗੁਰੂ ਤੁਹਾਡੇ ਨਾਲ ਹੈ। ਜਦੋਂ ਤੁਸੀਂ ਪਰਮਾਤਮਾ ਦਾ ਇੱਕ ਸ਼ੁਕਰਾਨਾ ਕਰਨ ਸਿੱਖ ਗਏ ਤੇ ਸਾਰੀਆਂ ਗੱਲਾਂ ਉਹ 'ਤੇ ਛੱਡਤੀਆਂ ਵੀ ਲੈ ਮਾਲਕਾ ਤੂੰ ਰੋਗ ਲਾਇਆ, ਤੂੰ ਹੀ ਸਾਂਭ, ਮੈਨੂੰ ਨਹੀਂ ਪਤਾ, ਮੈਂ ਤਾਂ ਜ਼ਿੰਦਗੀ ਜਿਉਣ ਆਇਆ, ਜ਼ਿੰਦਗੀ ਦੇ ਨਜ਼ਾਰੇ ਲੈਣਾ, ਤੂੰ ਰੋਗ ਲਾਇਆ ਆਪਦੇ ਸਾਂਭ ਨਾ ਸਾਂਭ, ਫਿਰ ਉਹ ਤੁਹਾਡਾ ਰਾਖਾ ਆਪ ਬਣਦਾ, ਉਹਨੂੰ ਫਿਕਰ ਹੋ ਜਾਂਦੀ ਹੈ ਵੀ ਇਹ ਕਮਲੇ ਨੂੰ ਤਾਂ ਰੋਗ ਲੱਗਿਆ ਸੀ, ਇਹ ਕਮਲੇ ਨੇ ਤਾਂ ਸਾਰਾ ਕੁਛ ਹੀ ਮੇਰੇ 'ਤੇ ਛੱਡਤਾ, ਅਤੇ ਜੇ ਇਹਨੂੰ ਕੁਛ ਹੋ ਗਿਆ ਤਾਂ ਮੇਰਾ ਤਾਂ ਨਾਮ ਹੀ ਨਹੀਂ ਲੋਕਾਂ ਨੇ ਲੈਣਾ ਵੀ ਉਸ ਕਮਲਾ ਬੰਦਾ ਤਾਂ ਰੱਬ ਤੇ ਡੋਰੀਆਂ ਰੱਖਦਾ ਸੀ, ਉਹਨੂੰ ਐਂ ਕਿਉਂ ਹੋਇਆ। ਸੋ ਰੱਬ ਤੇ ਡੋਰੀਆਂ ਰੱਖੋ, ਬੇਈਮਾਨੀਆਂ, ਵਹਿਬਤਾਂ, ਚੁਗਲੀਆਂ ਛੱਡ ਦਿਓ। ਜਦੋਂ ਤੁਸੀਂ ਇਹ ਚੀਜ਼ਾਂ ਛੱਡ ਕੇ ਗੁਰੂ ਨਾਲ ਜੁੜ ਗਏ, ਮੈਥੋਂ ਲਿਖਾ ਕੇ ਲੈ ਜਿਓ, ਤੁਹਾਡੇ ਵਿਗੜੇ ਕੰਮ ਵੀ ਬਣਨਗੇ, ਜ਼ਿੰਦਗੀ 'ਚ ਖੁਸ਼ ਰਹਿਣ ਸਿੱਖ ਜਾਓਗੇ। ਸੋ ਇਹ ਵੀਡੀਓ ਆਪਾਂ ਬੰਦ ਕਰਦੇ ਹਾਂ, ਬਾਰਾਂ ਤੇਰਾਂ ਮਿੰਟਾਂ ਦੀ ਹੋ ਚੁੱਕੀ ਆ। ਆਪਾਂ ਤੁਹਾਡੇ ਨਾਲ ਡੇਲੀ ਜੁੜਿਆ ਕਰਾਂਗੇ, ਮੇਰੇ ਨਾਲ ਜੁੜੋ, ਤੁਹਾਨੂੰ ਦੁੱਖਾਂ ਦਰਦਾਂ 'ਚੋਂ ਕੱਢੂੰਗੀ, ਕਿਉਂਕਿ ਮੈਂ ਇਹ ਚੀਜ਼ਾਂ ਹੰਢਾ ਚੁੱਕੀ ਹਾਂ, ਹੁਣ ਅਕਲ ਆ ਚੁੱਕੀ ਹੈ ਵੀ ਕਿੱਥੋਂ ਮੰਗਣਾ ਤੇ ਕਿੱਥੋਂ ਨਹੀਂ ਮੰਗਣਾ, ਇਹ ਵੀ ਪਤਾ ਲੱਗ ਚੁੱਕਿਆ। ਇਨਸਾਨਾਂ ਤੋਂ ਤਾਂ ਕਦੇ ਨਾ ਮੰਗਿਓ, ਕਦੇ ਨਾ ਮੰਗਿਓ। ਜੇ ਦੋ ਰੋਟੀਆਂ ਤਾਂ ਦੋ ਰੋਟੀਆਂ 'ਚ ਸਾਰ ਲਿਓ, ਆਟਾ ਹੈ ਨਹੀਂ ਘਰੇ ਨਾ ਤਾਂ ਦੁੱਧ ਪੀ ਕੇ ਪੈ ਜਾਓ, ਦੁੱਧ ਵੀ ਹੈ ਨਹੀਂ ਤੁਹਾਡੇ ਘਰੇ ਨਾ ਤਾਂ ਵੀਹ ਤੀਹ ਰੁਪਏ ਕਿੱਲੋ ਹੋਏ ਪਿਆ, ਖੀਰੇ ਖਾ ਕੇ ਸੌਂ ਜਿਓ, ਕੁਛ ਵੀ ਨਹੀਂ ਤਾਂ ਪਾਣੀ ਪੀ ਕੇ ਸੌਂ ਜਿਓ। ਮੰਗਿਓ ਨਾ, ਕਿਉਂਕਿ ਉਹਨੂੰ ਉਹਦੀ ਫਿਕਰ ਹੋ ਜੂ ਤੁਹਾਡੀ ਵੀ ਉਹ ਰੋਟੀ ਬਿਨਾਂ ਭੁੱਖਾ ਪੈ ਗਿਆ। ਫਿਕਰ ਤੁਹਾਡੀ ਉਹ ਕਰਦਾ ਹੈ, ਲੋਕ ਨਹੀਂ ਕਰਦੇ। ਤੜਕੇ ਨੂੰ ਪਤਾ ਨਹੀਂ ਫਿਰ ਤੁਹਾਡੇ ਲਈ ਪਰਮਾਤਮਾ ਕੀ ਹਾਜ਼ਰ ਕਰ ਦਿੰਦਾ ਵੀ ਇਹ ਤਾਂ ਕਮਲਾ ਪਾਣੀ ਪੀ ਕੇ ਸੌਂ ਗਿਆ ਮੇਰੀ ਆਸ 'ਤੇ। ਪਾਣੀ ਪੀ ਕੇ ਵੀ ਕਹਿ ਦਿਆ ਕਰ, ਤੇਰੀ ਮਰਜ਼ੀ ਹੈ, ਨਹੀਂ ਦਿੱਤਾ ਤੇ ਨਾ ਸਹੀ, ਆਪ ਸੌਂ ਗਏ ਆਪਾਂ ਤਾਂ। ਜਦੋਂ ਤੁਸੀਂ ਸਾਰੀਆਂ ਡੋਰਾਂ ਪਰਮਾਤਮਾ 'ਤੇ ਛੱਡੋਗੇ ਤੇ ਪਰਮਾਤਮਾ ਤੁਹਾਡਾ ਰਾਖਾ ਆਪ ਬਣੇਗਾ। ਤੁਹਾਨੂੰ ਲਿਖਾ ਲਿਖ ਕੇ ਦਿੰਦੀ ਹਾਂ, ਖੁਸ਼ੀਆਂ ਤੁਹਾਡੇ ਕਦਮਾਂ 'ਚ ਆਉਣਗੀਆਂ, ਬਸ ਤੁਹਾਨੂੰ ਲੈਣੀਆਂ ਆਉਣੀਆਂ ਚਾਹੀਦੀਆਂ। ਸੋ ਅਗਲੀ ਵੀਡੀਓ 'ਚ ਆਪਾਂ ਫੇਰ ਮਿਲਦੇ ਹਾਂ। ਖੁਸ਼ ਰਹੋ, ਦਿਲ ਨਹੀਂ ਛੱਡਣਾ, ਡਰਨਾ ਨਹੀਂ, ਡਰਨਾ ਇੱਕ ਅਕਾਲ ਪੁਰਖ ਵਾਹਿਗੁਰੂ ਤੇ ਆ, ਬਾਕੀ ਕਿਸੇ ਤੋਂ ਨਹੀਂ ਡਰਨਾ। ਸੋ ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ, ਧੰਨ ਗੁਰੂ ਰਾਮਦਾਸ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਤੇ ਤੁਸੀਂ ਐਨੇ ਖੁਸ਼ ਰਹੋ ਕਿ ਤੁਹਾਨੂੰ ਸਾਰੇ ਡਰ ਡਰ ਸਤਾਉਣ ਨਾ। ਸਤਿ ਸ੍ਰੀ ਅਕਾਲ ਜੀ।